ਦੋਸਤੋ, ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹ ਕਿਸੇ ਸਕੂਲ ਦੇ ਗਰਾਊਂਡ ਦੀਆਂ ਨਹੀਂ ਹਨ, ਸਗੋਂ ਪਿੰਡ ਸਮਾਓ ਦੇ ਸਮਸ਼ਾਨ ਘਾਟ ਦੀਆਂ ਇਹ ਤਸਵੀਰਾਂ ਨੇ, ਜਿੱਥੇ ਖੇਡਣ ਵਾਲੇ ਬੱਚੇ ਆਪਣੀ ਤਿਆਰੀ ਕਰਦੇ ਹਨ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਇਹਨਾਂ ਬੱਚਿਆਂ ਨੂੰ ਇੱਥੇ ਡਰ ਨਹੀਂ ਲੱਗਦਾ। ਬੱਚਿਆਂ ਨਾਲ ਗੱਲਬਾਤ ਕਰਨ ਤੇ ਦੱਸਿਆ ਕਿ ਸਾਨੂੰ ਇਹ ਨਹੀਂ ਲੱਗਦਾ ਵੀ ਅਸੀਂ ਸਮਸ਼ਾਨ ਘਾਟ ਦੇ ਵਿੱਚ ਆਏ ਹਾਂ, ਸਗੋਂ ਇੱਦਾਂ ਲੱਗਦਾ ਹੈ ਜਿਵੇਂ ਅਸੀਂ ਕਿਸੇ ਗਰਾਊਂਡ ਦੇ ਵਿੱਚ ਤਿਆਰੀ ਕਰ ਰਹੇ ਹਾਂ। ਬਾਕੀ ਕੀ ਕਿਹਾ ਬੱਚਿਆਂ ਨੇ ਤੇ ਉਹਨਾਂ ਦੇ ਕੋਚ ਸਾਹਿਬਾਨਾਂ ਨੇ, ਸੁਣੋ ਪੂਰੀ ਵੀਡੀਓ ਦੇ ਰਾਹੀਂ ਗੱਲਬਾਤ। MANSA ਤੋਂ ਬਿਕਰਮ ਸਿੰਘ ਵਿੱਕੀ ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਲਈ ਖਾਸ ਰਿਪੋਰਟ।
ਸਰ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਸਰ, ਕੀ ਕਹਿਣਾ ਚਾਹੋਗੇ, ਆਪਾਂ ਪਿੰਡ ਸਮਾਓ ਪਹੁੰਚੇ ਹਾਂ, ਜਿਹੜੀ ਆਪਾਂ ਜਗ੍ਹਾ ਦੇ ਵਿੱਚ ਖੜ੍ਹੇ ਹਾਂ, ਇੱਕ ਆਪਾਂ ਰਾਮਬਾਗ ਕਹਿ ਦਈਏ ਨਾ, ਉੱਥੇ ਆਪਾਂ ਤੁਸੀਂ ਐਡੀ ਜਿਹੜੇ ਬੱਚੇ ਨੂੰ ਪ੍ਰੈਕਟਿਸ ਕਰਾ ਰਹੇ ਹੋ।
ਹਾਂਜੀ ਸਰ।
ਪਹਿਲਾਂ ਦੱਸੋ ਤੁਸੀਂ, ਥੋੜ੍ਹੀ ਜਿਹੀ ਹੌਸਲਾ ਹੁੰਦਾ ਹੈ ਨਾ, ਬੱਚਿਆਂ ਨੂੰ ਪ੍ਰੇਰਿਤ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ, ਤੁਸੀਂ ਕਰ ਰਹੇ ਹੋ, ਇਹ ਹੌਸਲਾ ਕਿਵੇਂ ਆ ਰਿਹਾ?
ਇਹ ਸਰ 4, 4.5 ਸਾਲ ਹੋ ਗਏ ਸਾਨੂੰ ਅਕੈਡਮੀ ਚਲਾਉਂਦਿਆਂ। ਇਹ ਆਰਮੀ ਤੋਂ ਸ਼ੁਰੂ ਕੀਤਾ ਸੀ ਅਸੀਂ ਨੇ। ਆਰਮੀ ਤੋਂ ਬਾਅਦ ਆਰਮੀ ਦੀਆਂ ਪੋਸਟਾਂ ਬੰਦ ਹੋ ਗਈਆਂ ਸੀ। ਉਦੋਂ ਬਾਅਦ ਸਾਡੇ ਲਈ ਸਪੋਰਟਸ ਬੱਚੇ ਜੁੜ ਗਏ ਅਤੇ ਗੇਮਾਂ ਦੇ ਵਿੱਚੋਂ, ਐਥਲੈਟਿਕ ਦੇ ਵਿੱਚੋਂ, ਕਰਾਟਿਆਂ ਦੇ ਵਿੱਚੋਂ, ਕਬੱਡੀ ਦੇ ਵਿੱਚੋਂ ਵਧੀਆ ਮੈਡਲ ਹੈ ਸਾਡੇ।
ਤੇ ਆਪਾਂ ਗੱਲ ਕਰਦੇ ਕੋਈ ਜਿਹੜੇ ਬੱਚੇ ਆਉਂਦੇ ਆ, ਕਿੱਥੋਂ ਕਿੱਥੋਂ ਪਹੁੰਚਦੇ ਆ ਬੱਚੇ, ਪਿੰਡਾਂ ਤੋਂ ਪਹੁੰਚਦੇ ਆ ਜਾਂ ਹੋਰ ਵੀ ਲਾਗੇ ਪਿੰਡਾਂ ਤੋਂ ਆਉਂਦੇ ਆ?
ਹਾਂਜੀ ਸਰ, ਇਹ ਬੱਚੇ ਖਾਸ ਤਾਂ ਜੀ ਸਮਾਉਂ ਦੇ ਹੀ ਹੈ ਅਤੇ ਕੁਛ ਬੱਚੇ ਜਿਹੜੇ ਫਿਜ਼ੀਕਲ ਪਾਸ ਕਰ ਚੁੱਕੇ ਨੇ, ਸਾਡੇ ਲਵੇ ਫਿਜ਼ੀਕਲ ਵਾਲੇ ਆ ਜਾਂਦੇ ਆ, ਜਿਵੇਂ ਮੱਤੀ ਹੋ ਗਿਆ ਜੀ, ਉਹ ਕੁੜੀ ਉੱਥੋਂ ਬੁੱਗਰਾਂ ਤੋਂ ਸੀਗੀ, ਭੀਖੀ ਤੋਂ, ਖੀਵੇ ਤੋਂ, ਇਸ ਤਰ੍ਹਾਂ ਸਾਡੇ ਲਵੇ ਸਾਈਡ ਵਾਲੇ ਪਿੰਡਾਂ ਵਾਲੇ ਵੀ ਆ ਜਾਂਦੇ।
ਡਾਕਟਰ ਸਾਹਿਬ, ਆਪਾਂ ਗੱਲ ਕਰ ਲਈ, ਕੋਈ ਇਹਨਾਂ ਬੱਚਿਆਂ ਤੋਂ ਫੀਸ ਵੀ ਲਿੱਤੀ ਜਾਂਦੀ ਜਾਂ ਇੱਕ ਸੇਵਾ ਕੀਤੀ ਜਾ ਰਹੀ ਹੈ?
ਨਾ ਜੀ, ਅੱਜ ਤੱਕ ਅਸੀਂ ਇਹਨਾਂ ਬੱਚਿਆਂ ਤੋਂ ਕੋਈ ਫੀਸ ਨਹੀਂ ਲੈਤੀ, ਇਹ ਫਰੀ ਸੇਵਾ ਜੀ।
ਤੇ ਬਾਈ ਜੀ, ਆਪਾਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੇ ਹਾਂ ਨਾ ਵੀ ਸਰਕਾਰ ਤੋਂ ਚਾਹੋਗੇ ਉਪਰਾਲਾ ਕਰੋਗੇ, ਵਧੀਆ ਗਰਾਊਂਡ ਹੋਵੇ ਬੱਚੇ ਨਾ। ਅੱਜ ਇੱਕ ਪਾਸੇ ਕਹਿ ਰਹੇ ਹੋ ਨਸ਼ੇ ਤੋਂ ਬਚਣਾ, ਤੁਸੀਂ ਵੀ ਵੱਡਾ ਕਰ ਰਹੇ ਹੋ ਉਪਰਾਲਾ ਨਾ, ਲੋੜ ਨਹੀਂ ਕਿਤੇ ਚੰਗਾ ਗਰਾਊਂਡ ਬਣਾਇਆ ਜਾਵੇ ਜਾਂ ਕੋਈ ਚੰਗੀ ਸਹੂਲਤ ਹੋਵੇ ਬੱਚਿਆਂ ਵਾਸਤੇ ਹੋਣ, ਸਾਰੇ ਮੁਕੰਮਲ ਪ੍ਰਬੰਧ ਹੋਣ।
ਜੀ ਸਰ, ਹਾਂ, ਮੇਰੀ ਇਹੀ ਮੰਗ ਹੈ ਜੀ ਭਗਵੰਤ ਮਾਨ ਜੀ ਤੋਂ, ਸਰਕਾਰ ਤੋਂ ਵੀ ਸਾਨੂੰ ਗਰਾਊਂਡ ਤਾਂ ਜੀ ਅਲਾਊਡ ਕਰਤਾ। ਉਹ ਟੋਬਾ ਸੀਗਾ, ਟੋਬੇ ਦੇ ਵਿੱਚ ਇਹ ਹੈ ਜੀ, ਉਹਦੇ ਵਿੱਚ ਭਰਤ ਪੈਣ ਵਾਲੀ ਹੈ, ਉਹਦਾ ਪ੍ਰੋਪਰ ਟਰੈਕ ਹੋ ਜੇ ਤਾਂ ਉੱਥੇ ਰਨਿੰਗ ਵਗੈਰਾ ਅਸੀਂ ਕਰ ਲੈਂਦੇ ਹਾਂ, ਕਰ ਤਾਂ ਲੈਂਦੇ ਹਾਂ ਜੀ, ਰੋਡ ਬਹੁਤ ਜ਼ਿਆਦਾ ਹੈ। ਅਸੀਂ ਕੁਛ ਰਨਿੰਗ ਸੜਕ 'ਤੇ ਕਰਦੇ ਹਾਂ, ਕੁਛ ਇਹਦੇ ਵਿੱਚ ਹੀ ਕਰ ਲੈਂਦੇ ਜੀ, ਅਤੇ ਕੁਛ ਨਾਲ ਨੈਸ਼ਨਲ ਕਾਲਜ ਹੈ ਜੀ ਭੀਖੀ, ਹਫ਼ਤੇ 'ਚ ਇੱਕ ਅੱਧੀ ਵਾਰ ਉੱਥੇ ਵੀ ਵਗ ਜਾਂਦੇ।
ਡਾਕਟਰ ਜੀ, ਹੁਣ ਤੱਕ ਕਿੰਨੇ ਬੱਚੇ ਪਹੁੰਚਦੇ ਆ, ਕੀ ਉਹਨਾਂ ਦਾ ਉਮਰ ਰੱਖਿਆ, ਹਿਸਾਬ ਰੱਖਿਆ, ਕਿਹੜੇ ਕਿਹੜੇ ਕਲਾਸਾਂ ਦੇ ਬੱਚੇ ਪਹੁੰਚਦੇ ਇੱਥੇ?
ਹਾਂਜੀ ਸਰ, ਆਪਣੇ ਕੋਲ ਜੀ 10 ਸਾਲ ਤੋਂ ਲੈ ਕੇ ਅੰਡਰ 20 ਤੱਕ ਦੇ ਬੱਚੇ ਹੈ, 12 ਸਾਲ, 14 ਸਾਲ, 17 ਸਾਲ ਅਤੇ 90 21 ਸਾਲ ਦੇ।
ਤੇ ਹੁਣ ਤੱਕ ਜਿਹੜੀ ਤੁਹਾਡੇ ਵੱਲੋਂ ਕੀ ਕੀ ਬੱਚਿਆਂ ਦੀ ਪ੍ਰਾਪਤੀ ਕੀਤੀ ਗਈ ਹੈ, ਕਿ ਬੱਚੇ ਜਿਸ ਤਰ੍ਹਾਂ ਤੁਸੀਂ ਕਿਹਾ, ਅੱਜ ਤੱਕ ਕਿਹੜੀ ਖਾਸ ਪ੍ਰਾਪਤੀ ਹੈਗੀ ਬੱਚਿਆਂ ਨੂੰ?
ਜੀ ਸਰ, ਅੱਜ ਤੱਕ ਤਕਰੀਬਨ ਜੀ ਸਾਡੇ 28 30 ਦੇ ਤਕਰੀਬਨ ਮੈਡਲ ਆ ਚੁੱਕੇ ਹੈ, ਜਿਹਦੇ ਵਿੱਚ ਕਬੱਡੀ, ਐਥਲੈਟਿਕ ਕਰਾਟੇ, ਇਹ ਗੇਮਾਂ ਸ਼ਾਮਲ ਨੇ ਜੀ।
ਕੀ ਕਹਿਣਾ ਚਾਹੋਗੇ ਹੋਰ ਜਿਹੜੇ ਬੱਚਿਆਂ ਨੂੰ ਮਾਪੇ ਨਾ ਡਰਦੇ ਨੇ, ਛੋਟੇ ਛੋਟੇ ਬੱਚੇ ਨੇ, ਮੰਨ ਲਓ 5-5, 7-7 ਸਾਲਾਂ ਦੇ ਨਾ ਕਰਾਟੇ ਖੇਡ ਕੇ ਆਉਂਦੇ ਆ, ਮਾਪੇ ਦੇ ਮਨ 'ਚ ਡਰ ਹੁੰਦਾ, ਉਹਨਾਂ ਕੀ ਕਹਿਣਾ ਚਾਹੋਗੇ, ਸੰਦੇਸ਼ ਦੇਣਾ ਚਾਹੋਗੇ?
ਹਾਂਜੀ ਸਰ, ਹਾਂ ਸਰ, ਉਹਨਾਂ ਨੂੰ ਇਹੀ ਮੇਰੀ ਬੇਨਤੀ ਹੈ ਵੀ ਦੇਖੋ, ਕਰਾਟੇ ਇੱਕ ਗੇਮ ਹੈ, ਇਹਦੇ ਵਿੱਚ ਕੋਈ ਸੱਟ ਦਾ ਖਤਰਾ ਨਹੀਂ। ਕਰਾਟੇ, ਕਬੱਡੀ ਦੇ ਵਿੱਚ ਸੱਟ ਦਾ ਜ਼ਰੂਰ ਖਤਰਾ ਰਹਿੰਦਾ ਹੈ। ਅਥਲੈਟਿਕ, ਕਰਾਟੇ, ਇਹਦੇ ਵਿੱਚ ਕੋਈ ਜ਼ਿਆਦਾ ਰਿਸਕ ਨਹੀਂ ਹੁੰਦਾ, ਵਧੀਆ ਗੇਮ ਹੈ। ਦੇਖੋ, ਆਪਾਂ ਟੀਮ ਅਪ ਗੇਮ ਖੇਡਦੇ ਹਾਂ। ਟੀਮ ਅਪ ਗੇਮ ਦੇ ਵਿੱਚ ਜੇ ਤਿੰਨ ਤਕੜੇ ਹੈ ਤਾਂ ਟੀਮ ਬਣਦੀ ਹੈ, ਨਹੀਂ ਇਕੱਲੇ ਵਾਲੀ ਗੇਮ ਦੇ ਵਿੱਚ ਇਕੱਲਾ ਜ਼ਿਆਦਾ ਮਿਹਨਤ ਕਰ ਲੇ, ਘੱਟ ਮਿਹਨਤ ਕਰ ਲੇ, ਉਹ ਆਪਦਾ ਬੱਚੇ 'ਤੇ ਡਿਪੈਂਡ ਹੁੰਦਾ ਜੀ।
ਕੀ ਕਹਿਣਾ ਚਾਹੋਗੇ ਲਾਸਟ ਵਾਰ ਜਿਹੜੇ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡ 'ਚ ਭੇਜਣ ਤਾਂ ਜੋ ਉਹਨਾਂ ਦਾ ਇੱਕ ਚੰਗੇ ਵੀ ਸਮਾਜ ਨਾਲ ਜੁੜਨ, ਚੰਗੀ ਉਹਨਾਂ ਸਿਹਤ ਬਣੇ?
ਹਾਂਜੀ,
ਲੋੜ ਹੈ ਸਾਰੇ ਮਾਪਿਆਂ ਨੂੰ ਗਰਾਊਂਡ 'ਚ ਬੱਚਿਆਂ ਨੂੰ ਭੇਜਣ ਦੀ।
ਹਾਂਜੀ ਸਰ, ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਦੇਖੋ, ਅੱਜ ਦੇ ਯੁੱਗ ਦੇ ਵਿੱਚ ਕੀ ਹੈ, ਬੱਚੇ ਮੋਬਾਇਲ ਦੇ ਜ਼ਿਆਦਾ ਆਦੀ ਹੋ ਗਏ। ਮੋਬਾਇਲ ਦੇ ਵਿੱਚ ਗੇਮਾਂ ਵਗੈਰਾ ਦੇਖਦੇ ਰਹਿੰਦੇ ਸਾਰਾ ਦਿਨ, ਵੇਸਟ ਫਾਸਟ ਫੂਡ ਵਗੈਰਾ ਖਾਈ ਜਾਂਦੇ ਹੈ, ਫੈਟ ਚੜ੍ਹਦਾ ਹੈ। ਦੇਖੋ, ਗਰਾਊਂਡ ਦੇ ਨਾਲ ਜੁੜਨਗੇ, ਇਹ ਫੋਨਾਂ ਤੋਂ ਵੀ ਖਹਿੜਾ ਛੁੱਟੂਗਾ ਅਤੇ ਮਤਲਬ ਨਸ਼ਿਆਂ ਤੋਂ ਵੀ ਬੱਚੇ ਦੂਰ ਰਹਿਣਗੇ।
ਹਾਂ ਸਰ, ਕੀ ਨਾਮ ਹੈ ਜੀ?
ਪੜਾਕਾ ਪਏ ਨੇ
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ, ਹੈਪੀ ਚਹਿਲ ਛੋਟਾ ਨਾਮ ਹੈ ਜੀ।
ਸਰ, ਕੀ ਕਹਿਣਾ ਚਾਹੋਗੇ ਨਾ, ਬੱਚੇ ਇੱਥੇ ਆਉਂਦੇ ਆ, ਬੱਚਿਆਂ ਨੂੰ ਕਿਉਂਕਿ ਸਮਝਾਉਣਾ ਬਹੁਤ ਵੱਡੀ ਗੱਲ ਹੁੰਦੀ ਹੈ, ਠੀਕ ਹੈ?
ਪਾ ਕੇ ਦਿਖਾਵਾਂ, ਇਹਦੇ ਨਾਲ ਨਾ ਹੋ ਜਾਂਦਾ ਇੱਕ ਫਲੈਕਸ ਹੋ ਜਾਂਦਾ,
ਅੱਜ ਕੱਲ੍ਹ ਬੱਚੇ ਕੋਲ ਫੋਨ ਤੋਂ ਨਹੀਂ ਵਿਹਲ ਹੁੰਦੀ ਨਾ, ਪਰ ਤੁਸੀਂ ਉਹ ਇੱਧਰਲੇ ਪਾਸੇ ਲਾ ਰਹੇ ਹੋ,
ਹਾਂਜੀ ਹਾਂਜੀ।
ਇਹ ਪਾਉਂਦਾ ਨਹੀਂ ਅੱਜ।
ਕੀ ਕਹਿਣਾ ਚਾਹੋਗੇ?
ਅਸਲ ਦੇ ਵਿੱਚ ਪਤਾ ਕੀ ਹੈ, ਫੋਨ ਕਿਉਂ ਆ? ਅਸਲ ਦੇ ਵਿੱਚ ਉਹਨਾਂ ਕੋਲੇ ਸਿਮਿਲਰ ਕੁਛ ਹੈ ਨਹੀਂਗਾ ਨਾ। ਹੁਣ ਅਸੀਂ ਉਹਨਾਂ ਨੂੰ ਇੱਕ ਸਿਮਿਲਰ ਚੀਜ਼ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇੰਜੋਏ ਵੀ ਹੋ ਜੇ ਬੱਚੇ ਦਾ ਤੇ ਉਹ ਫੋਨ ਨਾਲੋਂ ਵੀ ਟੁੱਟ ਜੇ। ਜਿੰਨਾ ਟਾਈਮ ਸਾਡੇ ਕੋਲੇ ਰਹਿੰਦੇ ਆ, ਬੱਚੇ ਫੋਨ ਨਹੀਂ ਯੂਜ਼ ਕਰਦੇ। ਉਹ ਇੱਥੇ ਖੇਡਾਂ 'ਚ ਲੱਗੇ ਰਹਿੰਦੇ ਆ, ਕੋਈ ਵਾਲੀਬਾਲ ਖੇਡਣ ਲੱਗ ਗਿਆ, ਇੰਜੋਏ ਗੇਮਾਂ ਵੀ ਕਰਦੇ ਹਾਂ ਅਸੀਂ ਬਾਅਦ ਦੇ ਵਿੱਚ। ਪਹਿਲਾਂ ਅਸੀਂ ਪ੍ਰੈਕਟਿਸ ਕਰਦੇ ਆ ਵਧੀਆ ਘੰਟਾ 2 ਘੰਟੇ, ਬਾਕੀ ਅੱਧਾ ਘੰਟਾ ਉਹਨਾਂ ਨੂੰ, ਘੰਟਾ ਉਹਨਾਂ ਨੂੰ ਫ੍ਰੀ ਛੱਡ ਦਿੰਦੇ ਹਾਂ ਵੀ ਜਿਹੜਾ ਕੋਈ ਖੇਡਣਾ ਖੇਡ ਲਓ। ਫਿਰ ਉਹ ਰਵਾਇਤੀ ਖੇਡਾਂ ਵੀ ਖੇਡਦੇ ਨੇ, ਗਿੱਠ ਟੱਪ ਹੋ ਗਿਆ ਜਾਂ ਕੋਟਲਾ ਛਪਾਕੀ ਹੋ ਗਿਆ ਨਾ, ਉਹਦੇ ਨਾਲ ਅਟੈਚ ਹੁੰਦੇ ਨੇ, ਪੁਰਾਣੇ ਸੱਭਿਆਚਾਰ ਨਾਲ ਵੀ ਬੱਚੇ ਅਟੈਚ ਹੁੰਦੇ ਨੇ, ਫਿਰ ਫੋਨਾਂ ਤੋਂ ਵੀ ਦੂਰ ਹੁੰਦੇ ਨੇ।
ਜੀ ਆਪਾਂ ਪਹਿਲਾਂ ਵੀ ਗੱਲ ਕੀਤੀ, ਮੈਂ ਦਰਸ਼ਨ ਜੀ ਨਾਲ ਗੱਲ ਕੀਤੀ ਸੀ ਵੀ ਜਿਹੜੀ ਜਗ੍ਹਾ ਹੈਗੀ ਹੈ ਨਾ, ਸ਼ਮਸ਼ਾਨ ਘਾਟ ਰਾਮਬਾਗ ਹੈਗਾ, ਇੱਥੇ ਤੁਸੀਂ ਖਿਡਾ ਰਹੇ ਹੋ ਬੱਚਿਆਂ ਨੂੰ ਨਾ, ਬਹੁਤ ਵੱਡੀ ਗੱਲ ਹੈ।
ਹਾਂਜੀ
ਤੁਸੀਂ ਹੌਸਲਾ ਦੇ ਰਹੇ ਹੋ ਨਾ, ਬੱਚੇ ਬਹੁਤ ਡਰਦੇ ਹੁੰਦੇ ਵੀ ਮੈਂ ਰਾਮਬਾਗ 'ਚ ਨਾ ਜਾਵਾਂ, ਠੀਕ ਹੈ, ਪਰ ਤੁਸੀਂ ਜਮਾਂ ਉੱਤੇ ਹੀ ਖੇਡ ਰਹੇ ਹੋ।
ਹਾਂਜੀ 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 ਹਾਂਜੀ।
ਇਹ ਇਹਨਾਂ ਬੱਚਿਆਂ ਵਿੱਚ ਜਿਹੜਾ ਵਿਸ਼ਵਾਸ ਹੌਸਲਾ ਭਰਿਆ ਗਿਆ, ਇਹਦੀ ਵੀ ਥੋੜ੍ਹੀ ਜਾਣਕਾਰੀ ਦਿਓ।
ਅਸਲ ਦੇ ਵਿੱਚ ਸਾਡੇ ਵੀ ਯਾਦ ਨਹੀਂ ਰਹਿੰਦਾ ਜੀ ਇਹ ਸ਼ਮਸ਼ਾਨ ਘਾਟ ਆ, ਜਦੋਂ ਸਾਡੇ ਕੋਈ ਯਾਦ ਕਰਾਉਂਦਾ ਉਦੋਂ ਯਾਦ ਆਉਂਦਾ। ਉਸੇ ਤਰ੍ਹਾਂ ਬੱਚੇ ਹੋ ਗਏ, ਇੱਥੇ ਜਨਮ ਦਿਨ ਵੀ ਮਨਾ ਲੈਂਦੇ ਨੇ ਬੱਚੇ, ਕੇਕ ਵੀ ਅਸੀਂ ਉੱਥੇ ਬਹਿ ਕੇ ਕੱਟ ਲੈਂਦੇ ਨੇ। ਇਹ ਮਤਲਬ ਯਾਦ ਹੀ ਨਹੀਂ ਸਾਡੇ ਤਾਂ ਵੀ ਸ਼ਮਸ਼ਾਨ ਘਾਟ ਹੈ ਜੀ, ਮਤਲਬ ਇਹ ਗਰਾਊਂਡ ਬਣ ਗਿਆ ਹੁਣ ਤਾਂ। ਅਸੀਂ ਜਦੋਂ ਕਿਸੇ ਨੂੰ ਕਰਦੇ ਹਾਂ ਵੀ ਬਾਈ ਗਰਾਊਂਡ 'ਚ ਆ ਜਾਓ, ਕਹਿੰਦਾ ਕਿੱਥੇ ਬਾਈ? ਬਾਈ ਸ਼ਮਸ਼ਾਨ ਘਾਟ ਬਾਅਦ 'ਚ ਯਾਦ ਆਉਂਦਾ ਜੀ।
ਅੱਛਾ, ਤੁਸੀਂ ਗਰਾਊਂਡ ਹੀ ਰੱਖਤਾ ਨਾਮ
ਅਸੀਂ ਗਰਾਊਂਡ ਹੀ ਰੱਖ ਰੱਖਿਆ, ਇਹਦਾ ਨਾਮ ਸ਼ਮਸ਼ਾਨ ਘਾਟ ਹੈ ਹੀ ਨਹੀਂ ਜੀ, ਮਤਲਬ ਇਹਦਾ ਨਾਮ ਹੀ ਚੇਂਜ ਹੋ ਗਿਆ, ਨਾਮਕਰਨ ਹੋ ਗਿਆ।
ਜਿਹੜਾ ਇੰਨਾ ਸੋਹਣਾ ਆਪਣੇ ਆਲੇ ਦੁਆਲੇ ਹਨਾ ਲਗਾਏ ਗਏ ਨੇ, ਪੋਸਟਰ ਲਗਾਏ ਗਏ ਨੇ, ਤੁਸੀਂ ਲਗਾਏ ਸਾਰੇ?
ਇਹ ਕਿਡਜ਼ ਇੰਟਰਨੈਸ਼ਨਲ ਸਕੂਲ ਆਈ, ਸਾਡੇ ਨਾਲ ਬਹੁਤ ਸਹਿਯੋਗ ਕਰ ਰਹੇ ਨੇ ਸਰ, ਸੁਖਵਿੰਦਰ ਸਰ ਨੇ, ਤੇ ਇਹ ਉਹਨਾਂ ਦੀ ਮਤਲਬ ਇੱਕ ਛੋਟੀ ਜਿਹੀ ਕੋਸ਼ਿਸ਼ ਆ। ਉਹਨਾਂ ਨੇ ਸਾਨੂੰ ਡਰੈਸਾਂ ਵੀ ਦਿੱਤੀਆਂ ਗਰਾਊਂਡ ਵਾਸਤੇ ਤੇ ਖਰਚਾ ਵੀ ਕਈ ਬੱਚਿਆਂ ਦਾ, ਜਿਵੇਂ ਨੈਸ਼ਨਲ ਜਾਣਾ ਸੀਗਾ ਜਾਂ ਨਾਰਥ ਇੰਡੀਆ ਜਾਣਾ ਸੀਗਾ, ਤਾਂ ਉਹਨਾਂ ਨੇ ਕਈ ਬੱਚਿਆਂ ਦਾ ਖਰਚਾ ਵੀ ਆਪਦੇ ਹੱਥੋਂ ਕੀਤਾ, ਹੈ ਨਾ ਜੀ। ਉਹ ਉਹਨਾਂ ਨੇ ਫਲੈਕਸ ਲਾਏ ਸੀਗੇ ਬਹੁਤ ਸੋਹਣੇ, ਮਤਲਬ ਮੋਟੀਵੇਟ ਕਰਨ ਲਈ ਵਧੀਆ ਚੀਜ਼ ਸੀ।
ਜਿਵੇਂ ਤੁਸੀਂ ਪਹਿਲਾਂ ਹੀ ਗੱਲ ਕੀਤੀ ਵੀ ਹਨਾ ਗਰਾਊਂਡ ਲੱਗਦਾ, ਸਮਸ਼ਾਨ ਘਾਟ ਲੱਗਦਾ, ਅਸੀਂ ਵੀ ਬਾਹਰੋਂ ਦੇਖਿਆ ਵੀ ਸਕੂਲ 'ਚ ਜਾ ਰਹੇ ਹਾਂ ਨਾ, ਐਂ ਲੱਗਿਆ ਨਾ।
ਹਾਂਜੀ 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 ਸਰ, ਬਾਕੀ ਇਹ ਤਾਂ ਮੰਨਣ ਦੀ ਗੱਲ ਆ, ਜਿੰਨਾ ਆਪਾਂ ਡਰਾਂਗੇ, ਆਪ ਡਰਾਂਗੇ ਤਾਂ ਹੀ ਬੱਚੇ ਡਰਨਗੇ।
ਸੋ ਬਹੁਤ ਵੱਡੀ ਗੱਲ ਹੈ ਨਾ ਜੀ।
ਆਪਾਂ ਨੂੰ ਦੇਖ ਕੇ ਬੱਚੇ ਸਿੱਖਦੇ ਆ ਨਾ ਜੀ। ਅਸਲ ਦੇ ਵਿੱਚ ਜਿਵੇਂ ਕਹਿੰਦੇ ਹੁੰਦੇ, ਨਰਿੰਦਰ ਕਪੂਰ ਨੇ ਕਿਹਾ ਕਿ ਬੱਚੇ ਨੂੰ ਕਹਿ ਕੇ ਨਹੀਂ ਸਿਖਾਇਆ ਜਾ ਸਕਦਾ, ਕਰਕੇ ਦਿਖਾਵਾਂਗੇ, ਜਿਹਾ ਜਿਹਾ ਉਹੋ ਜਿਹਾ ਬਣ ਜਾਂਦਾ। ਫਿਰ ਉਸ ਹਿਸਾਬ ਨਾਲ ਅਸੀਂ ਮਤਲਬ ਅਸੀਂ ਆਪ ਨਹੀਂ ਉਹ ਚੀਜ਼ਾਂ ਨਹੀਂ ਮੰਨਿਆ ਤੇ ਤਰਕਸ਼ੀਲ ਨਾਲ ਜੁੜੇ ਹੋਏ ਆ ਸ਼ੁਰੂ ਤੋਂ ਨਾ, ਤੇ ਇਹ ਚੀਜ਼ਾਂ ਵੱਡੀਆਂ ਨਹੀਂ ਰਹੀਆਂ ਜੀ।
ਲੋੜ ਹੈ ਬੱਚਿਆਂ ਨੂੰ ਜਾਗਰਤ ਕਰਨ ਦੀ ਹੈ ਨਾ, ਜਿਹੜਾ ਡਰ ਹੈਗਾ ਕਿਸੇ ਵੀ ਤਰ੍ਹਾਂ ਡਰ ਹੈ, ਖਤਮ ਕਰਨ ਦੀ ਲੋੜ ਹੈਗੀ।
ਹਾਂਜੀ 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 ਅਸੀਂ ਤਾਂ ਮਤਲਬ ਸਰਬਪੱਖੀ ਵਿਕਾਸ ਦੀ ਗੱਲ ਹੀ ਕਰਦੇ ਆਂਗੇ। ਅਸੀਂ ਬੱਚਿਆਂ ਨੂੰ ਨਾਟਕ ਵੀ ਕਰਾ ਦਿੰਦੇ ਹਾਂ ਕਈ ਵਾਰੀ, ਕਿਤਾਬਾਂ ਵੀ ਪੜ੍ਹਾ ਦਿੰਦੇ ਹਾਂ। ਅਸੀਂ ਇੱਕ ਦਿਨ ਰੱਖਿਆ ਸੀਗਾ ਪਹਿਲਾਂ, ਸੰਡੇ ਰੱਖਿਆ ਸੀਗਾ, ਹੁਣ ਛੁੱਟੀਆਂ ਕਰਕੇ ਬੱਚੇ ਜ਼ਿਆਦਾਤਰ ਨਾਨਕੀ ਵਗ ਗਏ ਤੇ ਮਤਲਬ ਉਹ ਚੀਜ਼ ਟੁੱਟੀ ਹੋਈ ਆ। ਬਾਕੀ ਉਦੋਂ ਬਾਅਦ ਅਸੀਂ ਸਟੱਡੀ ਦਾ ਵੀ ਕਰਾਂਗੇ ਹੌਲੀ ਹੌਲੀ, ਜਿਵੇਂ ਐਗਜ਼ਾਮ ਆਉਂਦੇ ਆ ਤਾਂ ਐਗਜ਼ਾਮ ਦੀ ਤਿਆਰੀ ਵੀ ਅਸੀਂ ਕਰਾਉਣੇ ਹੈਗੇ ਬੱਚਿਆਂ ਨੂੰ।
ਚਹਿਲ ਦਾ ਕੀ ਲਕਸ਼ ਹੈ ਜਿਹੜਾ ਸੋਚਿਆ ਹੋਇਆ ਮਨ 'ਚ ਵੀ ਕੀ ਅਜਿਹਾ ਕਰਕੇ ਦਿਖਾਵਾਂ ਵੀ ਜਿਹੜਾ ਵੀ ਬੱਚਿਆਂ 'ਚ ਵੀ ਹੈ ਨਾ ਜੋਸ਼ ਭਰ ਜੇ ਤੇ ਤੁਸੀਂ ਵੀ ਸਕੂਨ ਨਾਲ ਮਾਣ ਮਹਿਸੂਸ ਕਰ ਸਕੋ?
ਹਾਂਜੀ ਹਾਂਜੀ ਸਰ, ਅਸੀਂ ਤਾਂ ਇਹੀ ਆਪਦੇ ਆਪ ਤੋਂ ਉਮੀਦ ਰੱਖੀ ਹੈਗੀ ਕਿ ਬੱਚਿਆਂ ਨੂੰ ਪੌੜੀ ਦਰ ਪੌੜੀ ਅੱਗੇ ਲੈ ਕੇ ਜਾਈਏ, ਉਹਨਾਂ ਨੂੰ ਕਿਸੇ ਮੁਕਾਮ 'ਤੇ ਪਹੁੰਚਾਈਏ, ਤਾਂ ਕਿ ਬੱਚਿਆਂ ਨੂੰ ਇਹ ਨਾ ਲੱਗੇ ਕਿ ਸਾਡਾ ਟਾਈਮ ਵੇਸਟ ਹੋ ਗਿਆ, ਗੇਮਾਂ ਕਰਕੇ ਸਾਡਾ ਟਾਈਮ ਖਰਾਬ ਹੋਇਆ। ਜਿਵੇਂ ਸਾਨੂੰ ਲੱਗਦਾ ਸਾਨੂੰ ਕਿਸੇ ਨਾ ਕਿਸੇ ਨੇ ਸੇਧ ਨਹੀਂ ਦਿੱਤੀ ਜੀ ਜਦੋਂ ਅਸੀਂ ਗੇਮ ਕਰਦੇ ਸੀਗੇ, ਤੇ ਬੱਚਿਆਂ ਨੂੰ ਅਸੀਂ ਇੱਕ ਸਰਬਪੱਖੀ ਵਿਕਾਸ ਤੋਂ ਲੈ ਕੇ ਕਿਸੇ ਪਦਵੀ ਤੱਕ, ਕਿਸੇ ਅਹੁਦੇ ਤੱਕ, ਤਾਂ ਕਿ ਉਹਨਾਂ ਦੀ ਘਰ ਦੀ ਗਰੀਬੀ ਦਾ ਵੀ ਥੋੜ੍ਹਾ ਜਿਹਾ ਚੁੱਲ੍ਹਿਆਂ ਬਾਰੇ ਵੀ ਸੋਚਿਆ ਜਾਵੇ। ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਵਧੀਆ ਰੋਟੀ ਖਾਣ ਬੱਚੇ, ਅੱਗੇ ਚੱਲ ਕੇ ਗੇਮਾਂ ਸਿਰ ਤੋਂ ਖਾਣ, ਚਾਹੇ ਮਤਲਬ ਜੋਬ ਲੈਣ ਉਹ, ਮਤਲਬ ਇੱਕ ਤਰ੍ਹਾਂ ਦਾ ਇੱਕ ਕਹਿ ਲਓ ਵੀ ਅਸੀਂ ਮੁਕਾਮ ਹਾਸਲ ਕਰਨਾ ਚਾਹੁੰਦੇ ਹਾਂ, ਦੇਣਾ ਚਾਹੁੰਦੇ ਹਾਂ ਬੱਚਿਆਂ ਨੂੰ ਆਪਦੇ ਵੱਲੋਂ।
ਬੱਚਿਆਂ ਨੂੰ ਲੋੜ ਹੈਗੀ ਵੀ ਨਾ ਤੁਹਾਡੇ ਕੋਲੇ ਆਉਣ, ਸਿੱਖਣ ਕੁਛ ਨਾ।
ਹਾਂਜੀ ਹਾਂਜੀ ਅਸੀਂ ਤਾਂ ਸਾਰਿਆਂ ਨੂੰ ਇਹੀ ਕਹਿੰਦੇ ਵੀ ਆਓ, ਖੇਡੋ, ਦੇਖੋ ਤੇ ਵਧੀਆ ਚੀਜ਼ ਹੈ ਜੀ।
ਕੋਈ ਫੀਸ ਵਗੈਰਾ ਤਾਂ ਨਹੀਂ ਹੈਗੀ ਇੱਥੇ?
ਨਹੀਂ ਸਰ, ਇੱਥੇ ਕੋਈ ਫੀਸ ਨਹੀਂ ਹੈਗੀ ਜੀ, ਅਸੀਂ ਤਾਂ ਕਿਸੇ ਤੋਂ ਲਈ ਨਹੀਂ, ਬਸ ਅਸੀਂ ਤਾਂ ਟਾਈਮ ਲੈਂਦੇ ਹਾਂ ਬੱਚੇ ਤੋਂ, ਵੀ ਜੇ ਉਹੀ ਫੀਸ ਆ ਉਹਨਾਂ ਦੀ, ਜੇ ਉਹ 2 ਘੰਟੇ ਦੇ ਦੇਣ ਸਾਨੂੰ ਸਹੀ ਤਰੀਕੇ ਨਾਲ, ਆਪਦਾ 100% ਮਾਈਂਡ ਵੀ ਇੱਥੇ ਰੱਖਣ, ਫਿਜ਼ੀਕਲ ਤੌਰ 'ਤੇ ਵੀ ਇੱਥੇ ਰਹਿਣ, ਤਾਂ ਉਹੀ ਸਾਡੀ ਫੀਸ ਹੈ ਜੀ।
ਜੇ ਆਪਾਂ ਗੱਲ ਕਰ ਲਈਏ, ਬੱਚੇ ਪਿੰਡਾਂ ਪਿੰਡਾਂ ਦੂਰਾਂ ਪਿੰਡਾਂ ਹੋਰ ਪਿੰਡਾਂ ਤੋਂ ਵੀ ਆ ਸਕਦੇ ਇੱਥੇ, ਕੋਈ ਦਿੱਕਤ ਨਹੀਂ ਕਿਸੇ ਗੱਲ ਦਾ?
ਨਹੀਂ ਨਹੀਂ ਸਰ, ਆਉਂਦੇ ਆ, ਫੋਨ ਆਉਂਦੇ ਆ, ਬੱਚੇ ਥੋੜ੍ਹੇ ਦਿਨ ਆ ਵੀ ਜਾਂਦੇ ਆ, ਪਰ ਜ਼ਿਆਦਾਤਰ ਬੱਚੇ ਉਹ ਹੁੰਦੇ ਆ ਜਿਨ੍ਹਾਂ ਦੇ ਪੇਰੈਂਟਸ ਆਉਂਦੇ ਆ ਨਾਲ, ਫਿਰ ਉਹ ਥੋੜ੍ਹੇ ਦਿਨਾਂ ਬਾਅਦ ਪੇਰੈਂਟਸ ਜਵਾਬ ਦੇਣ ਲੱਗ ਜਾਂਦੇ ਜਾਂ ਉਹਨਾਂ ਕੋਲੇ ਸਮਾਂ ਨਹੀਂ ਹੁੰਦਾ ਨਾ, ਤੇ ਫਿਰ ਬੱਚੇ ਹਟ ਜਾਂਦੇ। ਜਿਵੇਂ ਅਤਲੇ ਤੋਂ ਬੱਚੇ ਰੈਗੂਲਰ ਆ ਰਹੇ ਸੀਗੇ, ਹੁਣ ਛੁੱਟੀਆਂ 'ਚੋਂ ਗਏ ਹੋਣੇ ਕਿਤੇ ਰਿਸ਼ਤੇਦਾਰੀ 'ਚ। ਭੈਣ ਭਾਈ ਵੀ ਆਉਂਦੇ ਹੈਗੇ, ਦੋ ਬੱਚੇ ਹੋਰ ਆਉਂਦੇ ਆ, ਮਤਲਬ ਕਈ ਬੱਚੇ ਆਉਂਦੇ ਆ ਜੀ।